ਫਿਰੋਜ਼ਪੁਰ ਵਿਖੇ ਹਰ ਮਨੁੱਖ ਲਾਵੇ ਇੱਕ ਰੁੱਖ, ਇਸ ਮੁਹਿੰਮ ਦੀ ਸ਼ੁਰੂਆਤ ਕੀਤੀ ਗਈ ਹੈ। ਇਹਦੀ ਸ਼ੁਰੂਆਤ ਅੱਜ ਫਿਰੋਜ਼ਪੁਰ ਵਿਖੇ ਸਾਰਾਗੜ੍ਹੀ ਗੁਰਦੁਆਰਾ ਸਾਹਿਬ ਦੇ ਕੰਪਲੈਕਸ ਤੋਂ ਕੀਤੀ ਗਈ। ਇਹ ਜਿਹੜੀ ਮੁਹਿੰਮ ਹੈ, ਇਹ ਸਾਰੇ ਹੀ ਸ਼ਹਿਰਾਂ ਦੇ ਵਿੱਚ, ਸਾਰੇ ਪਿੰਡਾਂ ਦੇ ਵਿੱਚ ਜਾਰੀ ਕੀਤੀ ਜਾਏਗੀ। ਅਸੀਂ ਵਿਰਾਸਤੀ ਰੁੱਖ, ਜਿਹੜੇ ਰਵਾਇਤੀ ਰੁੱਖ ਨੇ, ਉਹ ਲਗਾਵਾਂਗੇ ਤੇ ਬਲਾਕਾਂ ਦੇ ਵਿੱਚ ਵੀ ਅਸੀਂ ਤਕਰੀਬਨ ਪੈਂਹਠ ਏਕੜ ਜ਼ਮੀਨ ਲੱਭੀ ਹੈ, ਜਿਹੜੀ ਕਿ ਪੰਚਾਇਤੀ ਹੋਊਗੀ, ਜਿੱਥੇ ਅਸੀਂ ਜੰਗਲ ਲਾਵਾਂਗੇ। ਐਨ ਜੀ ਓਜ਼ ਦੇ ਨਾਲ ਸਾਡਾ ਰਾਬਤਾ ਹੋਇਆ ਹੈ। ਉਹਨਾਂ ਨੇ ਪ੍ਰੋਪਰ ਕੰਡਿਆਲੀ ਤਾਰ ਲਾ ਕੇ, ਗੇਟ ਲਾ ਕੇ ਤੇ ਸਾਡੇ ਜਿਹੜੇ ਵਰਕਰ ਨੇ ਉੱਥੇ ਉਹਦੀ ਦੇਖਭਾਲ ਕਰਨਗੇ, ਕਿਉਂਕਿ ਜਿਹੜਾ ਸਾਡਾ ਵਾਤਾਵਰਨ ਹੈ ਉਹਨੂੰ ਬਚਾਉਣਾ ਸਾਡਾ ਫਰਜ਼ ਵੀ ਬਣਦਾ ਹੈ, ਸਾਡਾ ਧਰਮ ਹੈ। ਇਸ ਲਈ ਮੈਂ ਸਭ ਨੂੰ ਅਪੀਲ ਕਹਾਂਗਾ ਤੇ ਅਪੀਲ ਕਰਦਾ ਹਾਂ ਕਿ ਸਾਰੇ ਜਿਹੜੇ ਸਾਡੇ ਵਿਅਕਤੀ ਨੇ, ਉਹ ਜਿਹੜਾ ਵਨ ਵਿਭਾਗ ਤੋਂ ਬੂਟਾ ਲੈ ਸਕਦੇ ਹਨ। ਬੂਟੇ ਉਹਨੂੰ ਫ੍ਰੀ ਦਿੱਤੇ ਜਾਣਗੇ ਸਮਾਜ ਸੇਵੀ ਸੰਸਥਾਵਾਂ ਨੂੰ, ਤੇ ਉਹ ਵੱਧ ਤੋਂ ਵੱਧ ਬੂਟੇ ਲਾਉਣ ਤੇ ਸਾਡੇ ਜਿਹੜੀ ਧਰਤੀ ਹੈ ਇਸ ਨੂੰ ਬਚਾਉਣ, ਤਾਂ ਕਿ ਆਉਣ ਵਾਲੀ ਸਾਡੀ ਜਿਹੜੀਆਂ ਜਨਰੇਸ਼ਨਸ ਨੇ, ਸਾਡੇ ਬੱਚੇ ਨੇ, ਉਹ ਆਉਣ ਵਾਲੇ ਸਮੇਂ ਦੇ ਵਿੱਚ ਚੰਗੀ ਸਾਡੀ ਧਰਤੀ ਹੈ ਉਸ ਨੂੰ ਸਵਾਰ ਸਕਣ। ਇਹਨਾਂ ਸ਼ਬਦਾਂ ਦੇ ਨਾਲ ਮੈਂ ਸਭ ਦਾ ਧੰਨਵਾਦ ਕਰਦਾ ਹਾਂ। ਜੈ ਹਿੰਦ।
ਇਤਿਹਾਸਕ ਗੁਰਦੁਆਰਾ ਸਾਹਿਬ ਸਾਰਾਗੜ੍ਹੀ ਸਾਹਿਬ ਇੱਕ ਜਨ ਇੱਕ ਪੌਦਾ ਲਗਾਵੇ ਮੁਹਿੰਮ ਸ਼ੁਰੂ ਕੀਤੀ ਗਈ, ਜਿਸ ਦੇ ਤਹਿਤ ਪੂਰੇ ਫਿਰੋਜ਼ਪੁਰ ਜ਼ਿਲ੍ਹੇ ਦੇ ਵਿੱਚ ਇਹ ਬੂਟੇ ਲਗਾਏ ਜਾਣਗੇ। ਉਹਨਾਂ ਦੇ ਵਿੱਚ ਸਾਰੇ ਐਸਡੀਐਮ ਸਾਹਿਬ ਦੀ ਡਿਊਟੀ ਲਗਾਈ ਗਈ ਹੈ ਔਰ ਉਹਨਾਂ ਦੇ ਨਾਲ ਨਾਲ ਸਮਾਜ ਸੇਵੀ ਸੰਸਥਾਵਾਂ ਵੱਡੇ ਲੈਵਲ ਤੇ ਯੋਗਦਾਨ ਪਾ ਰਹੀਆਂ ਔਰ ਸਾਢੇ ਛੇ ਲੱਖ ਰੁੱਖ ਲਗਾਉਣ ਦਾ ਟੀਚਾ ਪੂਰੇ ਫਿਰੋਜ਼ਪੁਰ ਜ਼ਿਲ੍ਹੇ ਦੇ ਵਿੱਚ ਹੈ ਔਰ ਉਹਨੂੰ ਬਲਾਕ ਪੱਧਰ ਤੇ ਬਲਾਕ ਅਫਸਰ, ਸੈਕਟਰੀ ਸਾਹਿਬਾਨ ਔਰ ਜਿਹੜੀਆਂ ਸਾਡੀਆਂ ਪੰਚਾਇਤਾਂ ਤੇ ਹੋਰ ਨੁਮਾਇੰਦੇ ਆ, ਉਹ ਪੂਰੇ ਜ਼ਿਲ੍ਹੇ ਦੇ ਅਲੱਗ-ਅਲੱਗ ਖੇਤਰਾਂ ਦੇ ਵਿੱਚ ਇਹ ਬੂਟੇ ਲਗਾਉਣਗੇ। ਔਰ ਤਕਰੀਬਨ ਪੈਂਹਠ ਏਕੜ ਜਿਹੜਾ ਆ ਜ਼ਮੀਨ ਉਹ ਡੀਸੀ ਸਾਹਿਬ ਨੇ ਅਲੱਗ-ਅਲੱਗ ਥਾਵਾਂ ਤੋਂ ਕੀਤੀ ਆ, ਪੰਚਾਇਤਾਂ ਤੋਂ ਪ੍ਰਾਪਤ ਕੀਤੀ ਆ ਔਰ ਉਹਦੇ ਵਿੱਚ ਛੋਟੇ ਜਿਹੜੇ ਜੰਗਲ ਰੁੱਖਾਂ ਦੇ ਉਹ ਬਣਾਏ ਜਾਣਗੇ। ਸੋ ਪੰਜਾਬ ਸਰਕਾਰ ਸਰਦਾਰ ਭਗਵੰਤ ਸਿੰਘ ਮਾਨ ਹੁਣਾਂ ਦੀ ਅਗਵਾਈ ਦੇ ਵਿੱਚ ਜਿੱਥੇ ਪੂਰੇ ਪੰਜਾਬ ਦੇ ਵਿੱਚ ਜ਼ਬਰਦਸਤ ਕੰਮ ਕਰ ਰਹੀ ਹੈ, ਉੱਥੇ ਪੌਣ ਪਾਣੀ ਦਾ ਖਿਆਲ ਰੱਖਦਿਆਂ ਹੋਇਆਂ ਮੁੱਖ ਮੰਤਰੀ ਸਾਹਿਬ ਦੇ ਆਦੇਸ਼ ਨੇ ਕਿ ਇਹ ਬੂਟੇ ਉਹਨਾਂ ਥਾਵਾਂ 'ਤੇ ਹੀ ਲਗਾਏ ਜਾਣ ਜਿੱਥੇ ਇਹ ਵੱਡੇ ਹੋ ਸਕਦੇ ਆ, ਪਲ ਸਕਦੇ ਆ, ਸੰਭ ਸਕਦੇ ਆ, ਨਾ ਕਿ ਸਿਰਫ ਬੂਟੇ ਲਗਾਉਣ ਤੱਕ ਮੁਹਿੰਮ ਆ, ਇਹਨਾਂ ਨੂੰ ਸੰਭਾਲ ਕੇ ਅੱਗੇ ਚਲਾਉਣ ਤੱਕ ਦੀ ਜਿਹੜੀ ਇਹ ਮੁਹਿੰਮ ਆ। ਔਰ ਸਾਡੇ ਐਸਡੀਐਮ ਸਾਹਿਬ, ਡੀਸੀ ਸਾਹਿਬ, ਸਾਡੇ ਜੀਏ ਸਾਹਿਬ ਔਰ ਅੱਜ ਸਾਡੇ ਮਾਰਕੀਟ ਕਮੇਟੀ ਦੇ ਚੇਅਰਮੈਨ ਸਾਹਿਬ, ਹੋਰ ਸਾਡੇ ਜਿੰਨੇ ਵੀ ਬਲਾਕ।